ਇਕੱਤਰਤਾ ਤੋਂ ਪਹਿਲਾਂ ਅੱਜ ਸਾਡੇ ਨਾਲ ਮੌਜੂਦ ਹੈਗੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਤਾਂ ਤਸਵੀਰਾਂ ਤੁਹਾਡੇ ਨਾਲ ਸਿੰਘ ਸਾਹਿਬ ਦੀਆਂ ਸਾਂਝੀਆਂ ਕਰ ਰਹੇ। ਸਿੰਘ ਸਾਹਿਬ, ਕਿਵੇਂ ਵੇਖਦੇ ਹੋ ਅੱਜ ਮੀਟਿੰਗ? ਕਾਫੀ ਜ਼ਿਆਦਾ ਨਿਗਾਹਾਂ ਹੈਗੀਆਂ ਨੇ ਅੱਜ।
ਮੀਟਿੰਗ ਹੋ ਲੈਣ ਦਿਓ, ਮੀਟਿੰਗ ਦੇ ਬਾਅਦ ਦੇ ਵਿੱਚ ਹੀ, ਮੀਟਿੰਗ ਤੋਂ ਬਾਅਦ ਹੀ ਦੱਸਾਂਗੇ। ਬਹੁਤ ਮਾੜੀ ਗੱਲ ਹੈ, ਸਿੱਖ ਜਿਹੜਾ ਸਿੱਖਾਂ ਖਿਲਾਫ ਉਸ ਫਿਲਮ ਦੇ ਵਿੱਚ ਵਰਤਾਂਤ ਘੜਿਆ ਗਿਆ, ਜਿਹੜਾ ਉਹ ਨੈਗੇਟਿਵ ਵਰਤਾਂਤ ਘੜਿਆ ਗਿਆ, ਉਹ ਬਹੁਤ ਮਾੜੀ ਗੱਲ ਹੈ।
ਸਿੰਘ ਸਾਹਿਬ, ਅੱਜ ਸਾਰਿਆਂ ਦੀ ਨਿਗਾਹਾਂ ਹੈਗੀਆਂ ਨੇ, ਕੀ ਲੱਗਦਾ
ਮੀਟਿੰਗ ਤੋਂ ਬਾਅਦ ਫਿਰ ਦੱਸਾਂਗੇ ਨਾ, ਫਿਰ ਬੋਲਾਂਗੇ।
ਤਾਂ ਅੱਜ ਵਿਸ਼ੇਸ਼ ਤੌਰ ਦੇ ਉੱਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਜੋ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਵਿਸ਼ੇਸ਼ ਤੌਰ ਤੇ ਇੱਥੇ ਮੌਜੂਦ ਹੋਏ ਨੇ। ਤਾਂ ਕੁਝ ਸਮੇਂ ਦੇ ਵਿੱਚ ਹੁਣ ਮੀਟਿੰਗ ਜਿਹੜੀ ਆ ਉਸ ਦੀ ਸ਼ੁਰੂਆਤ ਹੋਏਗੀ। ਤਾਂ ਕਿਤੇ ਨਾ ਕਿਤੇ ਨਿਗਾਹਾਂ ਸਭ ਦੀਆਂ ਇਸ ਮੀਟਿੰਗ ਦੇ ਉੱਤੇ ਟਿਕੀਆਂ ਹੋਈਆਂ ਨੇ ਕਿ ਇਸ ਇਕੱਤਰਤਾ ਦੇ ਵਿੱਚ ਕੀ ਫੈਸਲੇ ਖਾਸ ਜੋ ਹੈ ਲਏ ਜਾਂਦੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ। ਇਕੱਤਰਤਾ ਤੋਂ ਪਹਿਲਾਂ ਅੱਜ ਸਾਡੇ ਨਾਲ ਮੌਜੂਦ ਹੈਗੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਤਾਂ ਤਸਵੀਰਾਂ ਤੁਹਾਡੇ ਨਾਲ ਸਿੰਘ ਸਾਹਿਬ ਦੀਆਂ ਸਾਂਝੀਆਂ ਕਰ ਰਹੇ। ਸਿੰਘ ਸਾਹਿਬ, ਕਿਵੇਂ ਵੇਖਦੇ ਹੋ ਅੱਜ ਮੀਟਿੰਗ? ਕਾਫੀ ਜ਼ਿਆਦਾ ਨਿਗਾਹਾਂ ਹੈਗੀਆਂ ਨੇ ਅੱਜ।
ਮੀਟਿੰਗ ਹੋ ਲੈਣ ਦਿਓ, ਮੀਟਿੰਗ ਦੇ ਬਾਅਦ ਦੇ ਵਿੱਚ ਹੀ, ਮੀਟਿੰਗ ਤੋਂ ਬਾਅਦ ਹੀ ਦੱਸਾਂਗੇ। ਬਹੁਤ ਮਾੜੀ ਗੱਲ ਹੈ, ਸਿੱਖ ਜਿਹੜਾ ਸਿੱਖਾਂ ਖਿਲਾਫ ਉਸ ਫਿਲਮ ਦੇ ਵਿੱਚ ਵਰਤਾਂਤ ਘੜਿਆ ਗਿਆ, ਜਿਹੜਾ ਉਹ ਨੈਗੇਟਿਵ ਵਰਤਾਂਤ ਘੜਿਆ ਗਿਆ, ਉਹ ਬਹੁਤ ਮਾੜੀ ਗੱਲ ਹੈ।
ਸਾਰਿਆਂ ਦੀ ਨਿਗਾਹਾਂ ਹੈਗੀਆਂ ਨੇ, ਕੀ ਲੱਗਦਾ?
ਮੀਟਿੰਗ ਤੋਂ ਬਾਅਦ ਫਿਰ ਦੱਸਾਂਗੇ ਨਾ, ਫਿਰ ਬੋਲਾਂਗੇ।
ਤਾਂ ਅੱਜ ਵਿਸ਼ੇਸ਼ ਤੌਰ ਦੇ ਉੱਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਜੋ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਵਿਸ਼ੇਸ਼ ਤੌਰ ਤੇ ਇੱਥੇ ਮੌਜੂਦ ਹੋਏ ਨੇ। ਤਾਂ ਕੁਝ ਸਮੇਂ ਦੇ ਵਿੱਚ ਹੁਣ ਮੀਟਿੰਗ ਜਿਹੜੀ ਆ ਉਸ ਦੀ ਸ਼ੁਰੂਆਤ ਹੋਏਗੀ। ਤਾਂ ਕਿਤੇ ਨਾ ਕਿਤੇ ਨਿਗਾਹਾਂ ਸਭ ਦੀਆਂ ਇਸ ਮੀਟਿੰਗ ਦੇ ਉੱਤੇ ਟਿਕੀਆਂ ਹੋਈਆਂ ਨੇ ਕਿ ਇਸ ਇਕੱਤਰਤਾ ਦੇ ਵਿੱਚ ਕੀ ਫੈਸਲੇ ਖਾਸ ਜੋ ਹੈ ਲਏ ਜਾਂਦੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ। ਇਕੱਤਰਤਾ ਤੋਂ ਪਹਿਲਾਂ ਅੱਜ ਸਾਡੇ ਨਾਲ ਮੌਜੂਦ ਹੈਗੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਤਾਂ ਤਸਵੀਰਾਂ ਤੁਹਾਡੇ ਨਾਲ ਸਿੰਘ ਸਾਹਿਬ ਦੀਆਂ ਸਾਂਝੀਆਂ ਕਰ ਰਹੇ। ਸਿੰਘ ਸਾਹਿਬ, ਕਿਵੇਂ ਵੇਖਦੇ ਹੋ ਅੱਜ ਮੀਟਿੰਗ? ਕਾਫੀ ਜ਼ਿਆਦਾ ਨਿਗਾਹਾਂ ਹੈਗੀਆਂ ਨੇ ਅੱਜ।
ਮੀਟਿੰਗ ਹੋ ਲੈਣ ਦਿਓ, ਮੀਟਿੰਗ ਦੇ ਬਾਅਦ ਦੇ ਵਿੱਚ ਹੀ, ਮੀਟਿੰਗ ਤੋਂ ਬਾਅਦ ਹੀ ਦੱਸਾਂਗੇ। ਬਹੁਤ ਮਾੜੀ ਗੱਲ ਹੈ, ਸਿੱਖ ਜਿਹੜਾ ਸਿੱਖਾਂ ਖਿਲਾਫ ਉਸ ਫਿਲਮ ਦੇ ਵਿੱਚ ਵਰਤਾਂਤ ਘੜਿਆ ਗਿਆ, ਜਿਹੜਾ ਉਹ ਨੈਗੇਟਿਵ ਵਰਤਾਂਤ ਘੜਿਆ ਗਿਆ, ਉਹ ਬਹੁਤ ਮਾੜੀ ਗੱਲ ਹੈ।
ਸਾਰਿਆਂ ਦੀ ਨਿਗਾਹਾਂ ਹੈਗੀਆਂ ਨੇ, ਕੀ ਲੱਗਦਾ?
ਮੀਟਿੰਗ ਤੋਂ ਬਾਅਦ ਫਿਰ ਦੱਸਾਂਗੇ ਨਾ, ਫਿਰ ਬੋਲਾਂਗੇ।
ਤਾਂ ਅੱਜ ਵਿਸ਼ੇਸ਼ ਤੌਰ ਦੇ ਉੱਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਜੋ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਵਿਸ਼ੇਸ਼ ਤੌਰ ਤੇ ਇੱਥੇ ਮੌਜੂਦ ਹੋਏ ਨੇ। ਤਾਂ ਕੁਝ ਸਮੇਂ ਦੇ ਵਿੱਚ ਹੁਣ ਮੀਟਿੰਗ ਜਿਹੜੀ ਆ ਉਸ ਦੀ ਸ਼ੁਰੂਆਤ ਹੋਏਗੀ। ਤਾਂ ਕਿਤੇ ਨਾ ਕਿਤੇ ਨਿਗਾਹਾਂ ਸਭ ਦੀਆਂ ਇਸ ਮੀਟਿੰਗ ਦੇ ਉੱਤੇ ਟਿਕੀਆਂ ਹੋਈਆਂ ਨੇ ਕਿ ਇਸ ਇਕੱਤਰਤਾ ਦੇ ਵਿੱਚ ਕੀ ਫੈਸਲੇ ਖਾਸ ਜੋ ਹੈ ਲਏ ਜਾਂਦੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ। ਇਕੱਤਰਤਾ ਤੋਂ ਪਹਿਲਾਂ ਅੱਜ ਸਾਡੇ ਨਾਲ ਮੌਜੂਦ ਹੈਗੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਤਾਂ ਤਸਵੀਰਾਂ ਤੁਹਾਡੇ ਨਾਲ ਸਿੰਘ ਸਾਹਿਬ ਦੀਆਂ ਸਾਂਝੀਆਂ ਕਰ ਰਹੇ। ਸਿੰਘ ਸਾਹਿਬ, ਕਿਵੇਂ ਵੇਖਦੇ ਹੋ ਅੱਜ ਮੀਟਿੰਗ? ਕਾਫੀ ਜ਼ਿਆਦਾ ਨਿਗਾਹਾਂ ਹੈਗੀਆਂ ਨੇ ਅੱਜ।
ਮੀਟਿੰਗ ਹੋ ਲੈਣ ਦਿਓ, ਮੀਟਿੰਗ ਦੇ ਬਾਅਦ ਦੇ ਵਿੱਚ ਹੀ, ਮੀਟਿੰਗ ਤੋਂ ਬਾਅਦ ਹੀ ਦੱਸਾਂਗੇ। ਬਹੁਤ ਮਾੜੀ ਗੱਲ ਹੈ, ਸਿੱਖ ਜਿਹੜਾ ਸਿੱਖਾਂ ਖਿਲਾਫ ਉਸ ਫਿਲਮ ਦੇ ਵਿੱਚ ਵਰਤਾਂਤ ਘੜਿਆ ਗਿਆ, ਜਿਹੜਾ ਉਹ ਨੈਗੇਟਿਵ ਵਰਤਾਂਤ ਘੜਿਆ ਗਿਆ, ਉਹ ਬਹੁਤ ਮਾੜੀ ਗੱਲ ਹੈ।
ਅੱਜ ਸਾਰਿਆਂ ਦੀ ਨਿਗਾਹਾਂ ਹੈਗੀਆਂ ਨੇ, ਕੀ ਲੱਗਦਾ ਕਿ ਅੱਜ
ਮੀਟਿੰਗ ਤੋਂ ਬਾਅਦ ਫਿਰ ਦੱਸਾਂਗੇ ਨਾ, ਫਿਰ ਬੋਲਾਂ।
ਤਾਂ ਅੱਜ ਵਿਸ਼ੇਸ਼ ਤੌਰ ਦੇ ਉੱਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਜੋ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਵਿਸ਼ੇਸ਼ ਤੌਰ ਤੇ ਇੱਥੇ ਮੌਜੂਦ ਹੋਏ ਨੇ। ਤਾਂ ਕੁਝ ਸਮੇਂ ਦੇ ਵਿੱਚ ਹੁਣ ਮੀਟਿੰਗ ਜਿਹੜੀ ਆ ਉਸ ਦੀ ਸ਼ੁਰੂਆਤ ਹੋਏਗੀ। ਤਾਂ ਕਿਤੇ ਨਾ ਕਿਤੇ ਨਿਗਾਹਾਂ ਸਭ ਦੀਆਂ ਇਸ ਮੀਟਿੰਗ ਦੇ ਉੱਤੇ ਟਿਕੀਆਂ ਹੋਈਆਂ ਨੇ ਕਿ ਇਸ ਇਕੱਤਰਤਾ ਦੇ ਵਿੱਚ ਕੀ ਫੈਸਲੇ ਖਾਸ ਜੋ ਹੈ ਲਏ ਜਾਂਦੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਖੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।